आज एक साथी छोड़ गया और दुनिया को अलविदा कह गया, पंजाबी फिल्म इंडस्ट्री के आंखें हंसाने वाला, क्या कहेंगे?
देखो, हमारे लिए तो एक युग का अंत हो गया, एक युग समाप्त हो गया जी आज, क्योंकि जो विधा, जो कला, जो यूनिक टैलेंट उनके पास था वो ना तो पहले किसी के पास था, ना उनके बाद कोई आएगा वैसा। तो इतना लंबा सफ़र कोई बंदा इसीलिए तय कर पाता है कि उसके पास कुछ यूनिक होता है। तो पिछले 40 सालों से जो पंजाबी ऑडियंस, पंजाबी लिसनर्स के दिलों पर राज कर रहे थे, वो आज एक वो देखिए सामने हवा हो गया वो इंसान, वो धुआं बन के बस पांच तत्व पांच तत्वों में विलीन होते जा रहे हैं। तो बस उसके बाद कहने को कुछ नहीं है, जो वो थे वो उनके साथ खत्म हो गया।
लाखों करोड़ों चेहरों को मुस्कान देने वाले आज खामोश हो गए।
ये तलख सच्चाई है दुनिया की, जिंदगी का अंत यही है, हकीकत यही है। तो इसलिए अब जो होना है उसको तो कोई रोक नहीं सकता, लेकिन जब वो होता है तो बहुत बड़ा घाव दे के जाता है। तो वो घाव आज हम सब लोग महसूस कर रहे हैं, कुछ कर नहीं सकते, रोक नहीं सकते। तो बस यही है कि मानना पड़ता है भगवान की उस रजा को, लेकिन बहुत बड़ा नुकसान है, कभी पूरा नहीं होगा। हमारा एक बड़ा भाई, हमारा एक फादर फिगर, हमारा मेंटोर, हमारा एक बहुत बड़ा साथी, हमारा पिलर, हमारा इंडस्ट्री का, वो आज हमसे बिछड़ गया जी।
ਭਾਜੀ, ਬੜਾ ਪੰਜਾਬੀ ਇੰਡਸਟਰੀ ਨੂੰ ਬੜਾ ਘਾਟਾ ਪੈ ਗਿਆ। ਕਾਮੇਡੀ ਦਾ ਇੱਕ ਜੋਗੀ ਜਿੱਦਾਂ ਖਤਮ ਹੋ ਗਿਆ, ਐਂ ਲੱਗਦਾ ਵੀ ਦੇਖੋ ਲੱਖਾਂ ਦਾ ਇੱਥੇ ਕਿੰਨੇ ਉਹਨਾਂ ਦੇ ਚਾਹਵਾਨ ਚਾਹਣ ਵਾਲੇ ਆਏ ਸੀ। ਸੋ ਤਾਂ ਗੱਲ ਵੀ ਨਹੀਂ ਹਨਾ, ਇਸ ਟਾਈਮ ਬੜਾ ਮਨ ਦੁਖਦਾਈ ਹੋਇਆ ਵਾ ਭਾਜੀ। ਇੱਕ ਵਧੀਆ ਕਲਾਕਾਰ ਸੀ ਭਾਜੀ, ਛੋਟਿਆਂ ਨੂੰ ਪਿਆਰ ਕਰਦੇ ਸੀ, ਵੱਡਿਆਂ ਨਾਲ ਪਿਆਰ ਸੀ। ਸੋ ਬੜਾ ਉਹਨਾਂ ਨੇ ਸਟਰਗਲ ਕਰਕੇ ਆਪਣੀ ਲਾਈਫ ਸੈੱਟ ਕੀਤੀ ਔਰ ਇੰਡਸਟਰੀ ਨੂੰ ਬੜਾ ਆਪਣੇ 30 35 ਸਾਲ ਭਾਜੀ ਉਹਨਾਂ ਨੇ ਐਂਟਰਟੇਨ ਕੀਤਾ ਲੋਕਾਂ ਨੂੰ। ਸੋ ਅੱਜ ਬੜਾ ਦੁੱਖ ਦਾ, ਇਹ ਦੁੱਖ ਦੀ ਘੜੀ ਆ ਕਿ ਜਿਹੜਾ ਬੇਵਕਤੀ ਭਾਜੀ ਮੌਤ ਚਲੇ ਗਏ। ਔਰ ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਕਹਿੰਦਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਕਿਉਂਕਿ ਨੇਕ ਨੂਰ ਰੂਹ ਸੀ ਬਹੁਤ। ਜਿੱਡੇ ਵੱਡੇ ਉਹ ਕਲਾਕਾਰ ਸੀ, ਉਸ ਤੋਂ ਕਿਤੇ ਜ਼ਿਆਦਾ ਵਧੀਆ ਉਹ ਇਨਸਾਨ ਸੀ। ਸੋ ਇਸੇ ਕਰਕੇ ਅੱਜ
कोई आखिरी मुलाकात जो याद हो, आखिरी पलों के टाइम?
ਹਾਂ, ਅਸੀਂ ਪ੍ਰੀਮੀਅਰ ਤੇ ਇਕੱਠੇ ਹੋਏ ਸੀ ਭਾਜੀ, ਤੇਰੀਆਂ ਮੇਰੀਆਂ ਹਰੀਆਂ ਫੇਰੀਆਂ ਤੇ। ਸੋ ਬੜਾ ਮੈਂ ਕਿਹਾ ਭਾਜੀ ਹੁਣ ਤੁਸੀਂ ਜਲਦੀ ਠੀਕ ਹੋ ਜਾਣਾ, ਕਹਿੰਦੇ ਹਾਂ ਆਪਾਂ ਕਰਦੇ ਹਾਂ ਇਕੱਠੇ ਕੰਮ। ਸੋ ਉਸ ਤੋਂ ਬਾਅਦ ਨਹੀਂ ਭਾਜੀ ਮੁਲਾਕਾਤ ਹੋਈ, ਪਤਾ ਹੀ ਨਹੀਂ ਸੀ ਵੀ ਐਸ ਮੌਕੇ ਤੇ ਇਕੱਠੇ ਹੋਣਾ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ।
JaswinderBhalla जी दुनिया को अलविदा कह गए, क्या कहेंगे इस पे?
ਕੀ ਕਿਹਾ ਜਾ ਸਕਦਾ ਹੈ? ਕੋਈ ਅਲਫਾਜ਼ ਹੈ ਐਸਾ ਜਿਹੜਾ ਇਸ ਦੁੱਖ ਨੂੰ ਮਿਟਾ ਸਕੇ? ਕੋਈ ਅਲਫਾਜ਼ ਐਸੇ ਹੈਗੇ ਜਿਹੜੇ ਦਿਲਾਸਾ ਦੇ ਸਕਣ? ਕੋਈ ਐਸਾ ਅਲਫਾਜ਼ ਹੈ ਜਿਹੜਾ ਸਮੇਂ ਨੂੰ ਵਾਪਸ ਲੈ ਆਵੇ? ਜੋ ਕੁਝ ਹੋਇਆ ਬਹੁਤ ਦੁਖਦ ਹੋਇਆ। ਵੈਸੇ ਤਾਂ ਕੁਦਰਤ ਦਾ ਅਸੂਲ ਹੈ, ਜਾਣਾ ਸਭ ਨੇ ਹੈ, ਪਰ ਜਿਹੜੀ ਬੇਵਕਤੀ ਮੌਤ ਹੁੰਦੀ ਹੈ ਨਾ, ਉਹਦਾ ਬੜਾ ਦੁੱਖ ਹੁੰਦਾ। ਔਰ ਇਹ ਖਾਸ ਤੌਰ ਤੇ ਜੋ ਦੁਨੀਆ ਦੀ ਚੀਜ਼ ਸੀਗੀ, ਇਕੱਲੇ ਪਰਿਵਾਰ ਦੀ ਨਹੀਂ ਸੀਗੀ, ਸਾਰੇ ਜਨਤਾ ਦੇ ਪਿਆਰੇ ਸੀਗੇ। ਔਰ ਅੱਜ ਜਨਤਾ ਕਿੰਨੀ ਇੱਧਰ ਆਲੇ ਦੁਆਲੇ ਤੁਸੀਂ ਦੇਖੋ ਕਿ ਕਿੰਨੇ ਉਦਾਸ ਨੇ, ਕਿੰਨੀਆਂ ਅੱਖਾਂ ਨਮ ਨੇ ਇਸ ਵੇਲੇ ਲੋਕਾਂ ਦੀਆਂ। ਤਾਂ ਮੈਂ ਸਮਝਦਾ ਉਹਨਾਂ ਤੋਂ ਹੋਰ ਵੀ ਬਹੁਤ ਸੰਭਾਵਨਾਵਾਂ ਸੀਗੀਆਂ, ਕਿਉਂਕਿ ਬਹੁਤ ਅੱਛੇ ਕਲਾਕਾਰ ਸੀਗੇ। ਜਿਹੜੇ ਕਿਰਦਾਰ ਦੇ ਵਿੱਚ ਉਹਨਾਂ ਨੂੰ ਕਿਰਦਾਰ ਦਿੱਤਾ ਜਾਂਦਾ ਸੀਗਾ, ਉਹ ਉਹਨੂੰ ਬਖੂਬੀ ਨਿਭਾਉਂਦੇ ਵੀ ਸੀਗੇ, ਲੋਕਾਂ ਨੂੰ ਹਸਾਉਂਦੇ ਵੀ ਸੀਗੇ। ਅੱਜ ਉਹ ਲੋਕਾਂ ਨੂੰ ਰਵਾ ਕੇ ਚਲੇ ਗਏ ਨੇ, ਤੇ ਬਹੁਤ ਦੁੱਖ ਦੀ ਗੱਲ ਹੈ, ਬਹੁਤ ਤਕਲੀਫ ਦੀ ਗੱਲ ਹੈ।